ਸਵਾਗਤ ਆ ਦੋਸਤੋ ਤੁਹਾਡਾ BABBU DAIRY FARM ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਵੈੜ ਵਿਕਾਊ। ਇਹ ਵੈੜ ਪਿੰਡ ਜਲਾਲ ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਹੈ ਤੇ ਵੈੜ ਤੀਜੇ ਸੂਏ ਸੂਣ ਵਾਲੀ ਆ, ਦਿਨ ਹਜੇ ਲੈ ਜੂ 5-7। ਦੂਜੇ ਸੂਏ ਦਾ ਬਾਈ ਕਹਿੰਦੇ ਵੀ ਦੁੱਧ ਜਿਹੜਾ 18-19 ਕਿਲੋ ਚੋਇਆ ਸੀ। ਬਹੁਤ ਸੋਹਣੀ ਵੈੜ ਆ ਤੇ ਕ੍ਰੋਸ, ਗਿਰ ਕ੍ਰੋਸ ਆ ਇਹ ਵੈੜ ਤੇ ਦੁੱਧ ਨੂੰ ਬਹੁਤ ਚੰਗੀ ਵੈੜ ਆ। ਫੈਂਟ ਫੂੰਟ ਦੀ ਜੇ ਗੱਲ ਕਰੀਏ ਤਾਂ ਸੇਮ ਮੱਝਾਂ ਵਰਗਾ ਦੁੱਧ ਹੁੰਦਾ ਇਹਦਾ ਤੇ ਗਰਮੀ ਤਾਂ ਇਹ ਬਿਲਕੁਲ ਵੀ ਨਹੀਂ ਮਨਾਉਂਦੀਆਂ, ਜਿਵੇਂ ਕਿ ਹੋਰ ਪਸ਼ੂ ਆ ਜਿਹੜੇ ਵਧੀਆ ਗਾਈਆਂ ਦੂਜੀਆਂ ਨਾ, ਉਹ ਜ਼ਿਆਦਾ ਗਰਮੀ ਮਨਾਉਂਦੀਆਂ। ਇਹ ਗਰਮੀ ਵੀ ਬਹੁਤ ਘੱਟ ਮਨਾਉਂਦੀ ਹੈ ਤੇ ਫੈਂਟ ਵੀ ਬਹੁਤ ਵਧੀਆ, ਮੱਝਾਂ ਵਰਗਾ ਦੁੱਧ ਹੁੰਦਾ। ਜਿਹੜੇ ਵੀ ਭਰਾ ਨੇ ਇਹ ਵੈੜ ਖਰੀਦਣੀ ਹੋਵੇ, ਪਿੰਡ ਜਲਾਲ ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਬਾਈ ਕਹਿੰਦੇ ਵੀ ਰੇਟ ਵੀ ਬਿਲਕੁਲ ਵਾਜਬ ਰੇਟ ਤੋਂ ਦੇ ਦਿਆਂਗੇ। ਰੇਟ 85,000 ਆ, ਵਿੱਚੋਂ ਮਾਣ ਤਾਣ ਕਰਨਗੇ। ਦੁੱਧ ਨੂੰ ਬਹੁਤ ਚੰਗੀ ਆ, 20-22 ਲੀਟਰ ਦੁੱਧ ਵਾਲੀ ਵੈੜ ਆ ਇਹ। ਤੇ ਬਾਈ ਦਾ ਮੋਬਾਈਲ ਨੰਬਰ ਆਪਾਂ ਸਕਰੀਨ ਤੇ ਦੇਵਾਂਗੇ, ਉਸ ਨੰਬਰ ਤੇ ਤੁਸੀਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਤੇ ਇਹਦੇ ਚੋਂ ਵੀ ਮਾਣ ਤਾਣ ਹੋ ਜਾਣਾ। ਬਾਈ ਕਹਿੰਦੇ ਵੀ ਜਿਹੜਾ ਬਾਈ ਦੂਰੋਂ ਆਊਗਾ ਚੱਲ ਕੇ, ਉਹਦਾ ਮਾਣ ਤਾਣ ਵੀ ਖੁੱਲ੍ਹਾ ਕਰਾਂਗੇ। ਤੇ ਚੈੱਕ ਕਰ ਲਓ ਤੁਸੀਂ, ਬਾਈ ਕਹਿੰਦੇ ਬੰਦਾ ਚੋਈ ਜਾਵੇ, ਬੁੜੀ ਚੋਈ ਜਾਵੇ, ਕੋਈ ਚੱਕਰ ਨਹੀਂਗਾ, ਠੰਡੀ ਸੀਲ ਆ। ਜਿੱਥੇ ਕੇਰਾਂ ਪੈਰ ਧਰ ਲਿਆ, ਮੁੜ ਕੇ ਪੈਰ ਨਹੀਂ ਪੱਟਦੀ, ਇੰਨੀ ਵਧੀਆ ਵੈੜ ਆ। ਕਰੋ ਚੈੱਕ, ਹਵਾਨਾ ਹੁਵਾਨਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਹੈ ਤੇ ਥਣਾਂ ਦੀ ਚਵਾਈ ਦੀ ਵੀ ਬਹੁਤ ਵਧੀਆ ਪੋਲੀ ਆ, ਪੂਰੀ ਮੋਟੀ ਧਾਰ ਆ। ਬਾਈ ਕਹਿੰਦਾ ਵੀ ਦੇਖੋ ਤੁਸੀਂ, ਥਣ ਵੀ ਬਹੁਤ ਸੋਹਣੇ ਹੱਥ ਦੀ ਚਵਾਈ ਵਾਲੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇਹੋ ਜਿਹਾ ਨਗ ਕਿਤੇ ਕਿਤੇ ਹੀ ਮਿਲਦਾ।